ਖਬਰਨਾਮਾ ਦੇਖ ਰਿਹਾ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਇੱਕ ਪਾਸੇ ਹਾਲੇ ਪੰਜਾਬ ਦੇ ਨਾਮਵਰ ਸੱਭਿਆਚਾਰਕ ਅਤੇ ਪੰਜਾਬ ਦੇ ਮਸ਼ਹੂਰ ਗਾਇਕ ਰਾਜਵੀਰ ਜਵੰਦਾ ਦਾ ਸਿਵਾ ਵੀ ਠੰਡਾ ਨਹੀਂ ਹੋਇਆ ਤੇ ਦੂਸਰੇ ਪਾਸੇ ਪੰਜਾਬ ਦੇ ਇੱਕ ਹੋਰ ਫਿਲਮੀ ਅਦਾਕਾਰ ਅਤੇ ਬੌਡੀ ਬਿਲਡਰ ਦਾ ਦੇਹਾਂਤ ਹੋ ਗਿਆ ਹੈ। ਪੂਰੇ ਪੰਜਾਬ ਦੇ ਵਿੱਚ ਸੋਗ ਦੀ ਲਹਿਰ ਦੌੜ ਗਈ ਹੈ ਤੇ ਦੂਸਰੇ ਪਾਸੇ ਖੁਲਾਸੇ ਹੋਏ ਨੇ। ਇਲਾਜ ਦੇ ਦੌਰਾਨ ਡਾਕਟਰਾਂ ਦੇ ਵੱਲੋਂ ਵੱਡੀ ਅਣਗਹਿਲੀ ਕੀਤੀ ਗਈ। ਅਣਗਹਿਲੀ ਦੇ ਕਾਰਨ ਪੰਜਾਬ ਦੇ ਮਸ਼ਹੂਰ ਬੌਡੀ ਬਿਲਡਰ ਅਤੇ ਫਿਲਮੀ ਅਦਾਕਾਰ Varinder Ghuman ਦੀ ਮੌਤ ਹੋ ਗਈ। ਹੰਗਾਮਾ ਹੋਇਆ ਹੈ ਫੋਰਟਿਸ ਹਸਪੀਟਲ ਦੇ ਵਿੱਚ। ਡਾਕਟਰਾਂ ਨੇ ਆਖਰਕਾਰ ਲਾਪਰਵਾਹੀ ਕਿਉਂ ਕੀਤੀ? ਲਾਪਰਵਾਹੀ ਦੇ ਕਾਰਨ ਪਤਾ ਕਰਨਗੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ, ਕਿਉਂਕਿ ਆਮ ਆਦਮੀ ਪਾਰਟੀ ਦੇ ਮੌਜੂਦਾ ਵਿਧਾਇਕ ਅਤੇ ਮੰਤਰੀ ਮਹਿੰਦਰ ਭਗਤ ਹੋਣਾਂ ਵੱਲੋਂ ਸਪੈਸ਼ਲ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਗੱਲਬਾਤ ਕੀਤੀ ਗਈ ਹੈ Varinder Ghuman ਦੀ ਮੌਤ ਨੂੰ ਲੈ ਕੇ ਕਿ ਡਾਕਟਰਾਂ ਦੀ ਜਾਂਚ ਪੜਤਾਲ ਕੀਤੀ ਜਾਵੇ। ਡਾਕਟਰਾਂ ਦੀ ਕਿਹੜੀ ਲਾਪਰਵਾਹੀ ਦੇ ਕਾਰਨ ਮੌਕੇ ਤੇ ਆਪਰੇਸ਼ਨ ਕਰਦੇ ਸਮੇਂ ਦੋ ਵਾਰ Varinder Ghuman ਨੂੰ ਜਿਹੜਾ ਹੈ ਹਾਰਟ ਅਟੈਕ ਹੋਇਆ। ਦੱਸਿਆ ਜਾ ਰਿਹਾ ਹੈ ਕਿ ਸ਼ਾਕਾਹਾਰੀ ਨੇ, ਅੱਜ ਤੱਕ ਉਹਨਾਂ ਨੇ ਕਿਸੇ ਨਸ਼ੇ ਦਾ, ਸਟੀਰੋਇਡ ਦਾ ਜਾਂ ਕਿਸੇ ਨਾਨ ਵੈਜ ਚੀਜ਼ ਦਾ ਇਸਤੇਮਾਲ ਹੀ ਨਹੀਂ ਕੀਤਾ। ਕੁਦਰਤੀ ਤੌਰ ਤੇ ਬਣਾਈ ਹੋਈ ਬਾਡੀ ਦੇ ਵਿੱਚ ਅਟੈਕ ਕਿਵੇਂ ਆ ਸਕਦਾ ਹੈ? ਉਹ ਵੀ ਆਪਰੇਸ਼ਨ ਕਰਦੇ ਸਮੇਂ ਦੋ ਵਾਰ ਵਰਿੰਦਰ ਸਿੰਘ ਘੁੰਮਣ ਨੂੰ ਅਟੈਕ ਹੋਇਆ ਅਤੇ ਮੌਕੇ ਤੇ ਉਹਨਾਂ ਨੇ ਅੰਮ੍ਰਿਤਸਰ ਦੇ ਫੋਰਟਿਸ ਹਸਪੀਟਲ ਦੇ ਵਿੱਚ ਦਮ ਤੋੜ ਦਿੱਤਾ। ਇੱਕ ਪਾਸੇ ਜਿੰਨੇ ਵੀ ਯਾਰ ਦੋਸਤ ਨੇ ਜਿਹੜੇ ਗਏ ਸੀ ਨਾਲ ਆਪਰੇਸ਼ਨ ਕਰਵਾਉਣ ਵਾਸਤੇ, ਦੱਸਿਆ ਜਾ ਰਿਹਾ ਹੈ ਕਿ ਅੱਜ ਤੋਂ 2 ਦਿਨ ਪਹਿਲਾਂ ਐਕਸਰਸਾਈਜ਼ ਕਰਦੇ ਸਮੇਂ ਜਦੋਂ ਉਹ ਜਿਮ ਦੇ ਵਿੱਚ ਬੱਚਿਆਂ ਨੂੰ ਟ੍ਰੇਨਿੰਗ ਦੇ ਰਹੇ ਸੀ ਤੇ ਉਹਨਾਂ ਦੇ ਮੋਢੇ ਤੇ ਦਰਦ ਹੋਇਆ। ਦਰਦ ਹੋਣ ਤੋਂ ਬਾਅਦ ਉਹਨਾਂ ਨੂੰ ਜਿਹੜਾ ਹੈ ਜਲੰਧਰ ਦੇ ਹਸਪੀਟਲ ਦੇ ਵਿੱਚ ਰੈਫਰ ਕਰਵਾਇਆ ਗਿਆ, ਐਡਮਿਟ ਕਰਵਾਇਆ ਗਿਆ। ਲੇਕਿਨ ਉਸ ਤੋਂ ਬਾਅਦ ਉਹਨਾਂ ਨੇ ਜਵਾਬ ਦਿੱਤਾ, ਉਹਨਾਂ ਨੇ ਕਿਹਾ ਕਿ ਇਹਦਾ ਆਪਰੇਸ਼ਨ ਇੱਕ ਨਾਰਮਲ ਜਿਹਾ ਹੈ, ਤੁਸੀਂ ਅੰਮ੍ਰਿਤਸਰ ਦੇ ਫੋਰਟਿਸ ਹਸਪੀਟਲ ਦੇ ਵਿੱਚੋਂ ਇਹਦਾ ਇਲਾਜ ਕਰਵਾ ਸਕਦੇ ਹੋ। ਲੇਕਿਨ ਜਿਵੇਂ ਹੀ ਇਲਾਜ ਕਰਨ ਦੇ ਲਈ ਉਹਨਾਂ ਨੂੰ ਇੰਜੈਕਸ਼ਨ ਲਗਾਏ ਗਏ ਤੇ ਮੌਕੇ ਤੇ ਉਹਨਾਂ ਨੂੰ ਦੋ ਦਿਲ ਦੇ ਦੌਰੇ ਪਏ। ਇਹ ਇਲਜ਼ਾਮ ਲਗਾਏ ਜਾ ਰਹੇ ਨੇ Varinder Ghuman ਦੇ ਪਰਿਵਾਰਕ ਮੈਂਬਰਾਂ ਵੱਲੋਂ, ਉਸ ਦੇ ਯਾਰਾਂ ਦੋਸਤਾਂ ਅਤੇ ਮਿੱਤਰਾਂ ਵੱਲੋਂ ਅਤੇ ਰੱਜ ਕੇ ਹੰਗਾਮਾ ਵੀ ਹੋਇਆ ਫੋਰਟਿਸ ਹਸਪੀਟਲ ਅੰਮ੍ਰਿਤਸਰ ਦੇ ਵਿੱਚ ਕਿ ਆਖਰਕਾਰ ਤੁਹਾਡੀ ਗਲਤੀ ਹੈ, ਤੁਹਾਡੀ ਗਲਤੀ ਕਾਰਨ ਸਾਡਾ ਦੋਸਤ ਮੌਤ ਦੀ ਭੇਟ ਚੜ੍ਹ ਗਿਆ। ਇੱਕ ਪਾਸੇ ਜਿੱਥੇ ਕਿ ਪੰਜਾਬ ਦੇ ਨਾਮਵਰ ਗਾਇਕ ਰਾਜਵੀਰ ਜਵੰਦਾ ਦਾ ਸਿਵਾ ਠੰਡਾ ਨਹੀਂ ਹੋਇਆ, ਲੋਕ ਹਾਲੇ ਉਸ ਗਮ ਤੋਂ ਬਾਹਰ ਨਹੀਂ ਆਏ, ਇੱਧਰ ਪੰਜਾਬ ਦੇ ਨਾਮੀ ਗ੍ਰਾਮੀ ਇੰਟਰਨੈਸ਼ਨਲ ਬੌਡੀ ਬਿਲਡਰ Varinder Singh Ghuman, ਦੂਸਰੇ ਪਾਸੇ ਉਹਨਾਂ ਨੇ ਕਈ ਫਿਲਮਾਂ ਦੇ ਵਿੱਚ ਫਿਲਮਾਂਕਣ ਵੀ ਕੀਤਾ। ਅੱਜ ਕੱਲ੍ਹ ਉਹਨਾਂ ਦੀ ਸ਼ਾਮ ਨੂੰ ਮੌਤ ਹੋ ਗਈ ਅਤੇ ਹੁਣ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਮਹਿੰਦਰ ਭਗਤ, ਜੋ ਜਲੰਧਰ ਤੋਂ ਵਿਧਾਇਕ ਅਤੇ ਮੰਤਰੀ ਨੇ, ਉਹਨਾਂ ਨੇ ਗੱਲਬਾਤ ਕੀਤੀ ਹੈ ਕਿ ਜਾਂਚ ਕਰਵਾਈ ਜਾਵੇ, ਇਸ ਤਰ੍ਹਾਂ ਕਿਸੇ ਦੀ ਜਾਨ ਨਹੀਂ ਜਾ ਸਕਦੀ। ਹਾਰਟ ਅਟੈਕ ਆਉਣਾ ਇਹ ਡਾਕਟਰਾਂ ਦੀ ਲਾਪਰਵਾਹੀ ਦੱਸੀ ਜਾ ਰਹੀ ਹੈ। ਦੱਸਿਆ ਜਾ ਰਿਹਾ ਕਿ ਉਸਦੇ ਦੋਸਤ ਅਨਿਲ ਨੇ ਕਿਹਾ ਕਿ ਇਸ ਗੱਲ ਦੀ ਜਾਂਚ ਹੋਣੀ ਚਾਹੀਦੀ ਹੈ ਕਿ ਘੁਮਾਣ ਦਾ ਸਰੀਰ ਅਚਾਨਕ ਨੀਲਾ ਕਿਵੇਂ ਹੋ ਗਿਆ, ਯਾਨੀ ਕਿ ਆਪਰੇਸ਼ਨ ਕਰਦੇ ਕਰਦੇ ਇੱਕਦਮ ਦੋ ਅਟੈਕ ਹੋਏ ਅਤੇ ਨਾਲ ਦੀ ਨਾਲ Varinder Ghuman ਦਾ ਸਰੀਰ ਮੌਕੇ ਤੇ ਨੀਲਾ ਹੋ ਗਿਆ। ਦੱਸਿਆ ਜਾ ਰਿਹਾ ਹੈ ਕਿ ਅਨਿਲ ਗਿੱਲ ਨੇ ਕਿਹਾ ਕਿ ਇਸ ਦੀ ਤਹਿਕੀਕਾਤ, ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ ਕਿ ਆਖਰਕਾਰ ਡਾਕਟਰਾਂ ਨੇ ਕਿਹੜੀ ਵੱਡੀ ਲਾਪਰਵਾਹੀ ਕੀਤੀ ਕਿ ਜਿਸ ਦੇ ਕਾਰਨ Varinder Ghuman ਨੂੰ ਮੌਕੇ ਤੇ ਆਪਰੇਸ਼ਨ ਕਰਦੇ ਸਮੇਂ ਦੋ ਅਟੈਕ ਹੋਏ, ਹਾਰਟ ਅਟੈਕ ਦੇ ਕਾਰਨ ਮੌਤ ਹੋਈ ਹੈ। ਦੂਸਰੇ ਪਾਸੇ ਕਿਹੜੇ ਇੰਜੈਕਸ਼ਨ ਦੀ ਵਰਤੋਂ ਕੀਤੀ ਗਈ ਹੈ, ਕਿੱਥੇ ਲਾਪਰਵਾਹੀ ਕੀਤੀ ਗਈ ਹੈ ਡਾਕਟਰਾਂ ਵੱਲੋਂ, ਇਸ ਨੂੰ ਲੈ ਕੇ ਹੁਣ ਪੰਜਾਬ ਦੇ ਵਿੱਚ ਰੱਜ ਕੇ ਹੰਗਾਮਾ ਹੋ ਰਿਹਾ ਹੈ। ਲੋਕਾਂ ਵੱਲੋਂ ਵੀ ਜਿਹੜੇ Varinder Ghuman ਦੇ ਸਰੋਤੇ ਸੀ, ਜਿਹੜੇ ਉਸ ਨੂੰ ਪਿਆਰ ਕਰਦੇ ਸੀ, ਜਿਹੜੇ ਉਸ ਨੂੰ ਆਪਣਾ ਮੋਟੀਵੇਸ਼ਨਲ ਸਪੀਕਰ ਮੰਨਦੇ ਸੀ, ਉਹਨਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ ਅੰਮ੍ਰਿਤਸਰ ਫੋਰਟਿਸ ਹਸਪੀਟਲ ਦੇ ਡਾਕਟਰਾਂ ਦਾ। ਧੰਨਵਾਦ।